ਸੋਸ਼ਲ ਮੀਡੀਆ ਤੇ ਇੱਕ ਵਾਰ ਫੇਰ ਤੋਂ ਲੀਡਰਾਂ ਦੀ ਟ੍ਰੋਲਿੰਗ ਰੁਕਣ ਦਾ ਨਾਂ ਨਹੀਂ ਲੈ ਰਹੀ। ਹੁਣ ਇਨ੍ਹੀਂ ਦਿਨੀਂ ਟ੍ਰੋਲਰ BJP ਨੂੰ ਘੇਰ ਰਹੇ ਨੇ ਤੇ ਰਵਨੀਤ ਬਿੱਟੂ ਤੇ ਸੁਨੀਲ ਜਾਖੜ ਟ੍ਰੋਲਿੰਗ 'ਚ ਮੇਨ ਰੋਲ ਨਿਭਾ ਰਹੇ ਨੇ। ਕੁਝ ਦਿਨ ਪਹਿਲਾਂ ਹੀ pm Modi Punjab ਆਏ ਸਨ। ਪੰਜਾਬ ਆ ਕੇ ਉਹਨਾਂ ਨੇ ਹੜ੍ਹ ਪੀੜਤ ਇਲਾਕਿਆਂ ਦਾ ਜਾਇਜ਼ਾ ਲਿਆ। ਉਹਨਾਂ ਦੇ ਨਾਲ ਸੁਨੀਲ ਜਾਖੜ ਤੇ ਰਵਨੀਤ ਬਿੱਟੂ ਵੀ ਮੌਜੂਦ ਸਨ ਤੇ pm Modi ਜਾਂਦੇ ਜਾਂਦੇ ਪੰਜਾਬ ਲਈ ਹੜ੍ਹ ਪੀੜਤਾਂ ਲਈ 1600 ਕਰੋੜ ਦਾ ਐਲਾਨ ਕਰਕੇ ਗਏ। ਤੇ ਹੁਣ ਇਸੇ ਨੂੰ ਲੈ BJP ਨੂੰ ਘੇਰਦੇ ਹੋਏ ਟ੍ਰੋਲਿੰਗ ਦੌਰਾਨ ਕਿਹਾ ਜਾ ਰਿਹਾ ਕਿ pm Modi ਨੇ ਜਿਹੜੇ ਹੜ੍ਹ ਪੀੜਤਾਂ ਨਾਲ ਗੱਲਬਾਤ ਕੀਤੀ, ਉਹ BJP ਨੇ ਆਪ ਹੀ ਭੇਜੇ ਸਨ ਤੇ ਇਸ ਨੂੰ ਲੈ ਤੇ ਰਵਨੀਤ ਬਿੱਟੂ ਨੇ ਭੇਜੇ ਸਨ। ਤੇ ਗੱਲ ਦੀ ਚਿੰਤਾ ਜਤਾਉਂਦੇ ਹੋਏ ਰਵਨੀਤ ਬਿੱਟੂ ਕਹਿ ਰਹੇ ਨੇ ਕਿ ਜੇ ਕਿਸੇ ਸੱਚੀ ਹੜ੍ਹ ਪੀੜਤ ਨੇ ਸਵਾਲ ਪੁੱਛ ਲਿਆ ਤੇ ਮੇਰਾ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਹੋ ਜਾਣਾ। ਤੇ ਜਾਖੜ ਸਾਹਿਬ ਨੂੰ ਕਹਿੰਦੇ ਨੇ ਕਿ ਤੁਹਾਡਾ ਪ੍ਰਧਾਨ ਦੇ ਅਹੁਦੇ ਤੋਂ। ਤੇ ਫਿਰ ਟਰੋਲਰ ਦਿਖਾਉਂਦੇ ਨੇ ਕਿ ਰਵਨੀਤ ਤੇ ਜਾਖੜ ਨਕਲੀ ਕਰਮਚਾਰੀ ਬਣਾ ਕੇ pm Modi ਨਾਲ ਮਿਲਾਉਂਦੇ ਨੇ, ਪਰ ਅਚਾਨਕ ਹੀ pm Modi ਨੂੰ ਪਤਾ ਲੱਗ ਜਾਂਦਾ ਹੈ ਤੇ ਇਹ ਸਕੀਮ ਲਾਈ ਸੀ ਤੇ ਜਾਖੜ ਤੇ ਬਿੱਟੂ ਡਰ ਜਾਂਦੇ ਨੇ। ਤੇ ਇਸ ਵੀਡੀਓ ਨੂੰ ਪੋਸਟ ਕਰਨ ਵਾਲੇ ਨੇ ਲਿਖਿਆ, ਭਾਜਪਾਈਆਂ ਦੀਆਂ ਕੁਰਸੀਆਂ ਖਤਰੇ 'ਚ, ਇਸ ਤਰ੍ਹਾਂ ਦੀ ਟ੍ਰੋਲਿੰਗ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ। ਤੇ ਅਗਲੇ ਵਾਇਰਲ ਵੱਲ ਵਧਦੇ ਹਾਂ। ਇਸੇ ਤਰ੍ਹਾਂ ਹੀ ਸੋਸ਼ਲ ਮੀਡੀਆ ਤੇ ਲੀਡਰਾਂ ਦੀ ਟ੍ਰੋਲਿੰਗ ਹੋ ਰਹੀ ਹੈ ਤੇ ਹੁਣ AI videos ਨਾਲ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ 'ਚ ਤੁਸੀਂ ਵੇਖ ਸਕਦੇ ਹੋ ਕਿ BJP ਤੇ congress ਤੇ akali dal ਬੈਠੇ ਨੇ ਤੇ ਇਹ ਗੱਲਾਂ pm Modi ਦੇ ਪੰਜਾਬ ਦੌਰੇ ਤੋਂ ਪਹਿਲਾਂ ਦੀਆਂ ਵਾਇਰਲ ਹੋ ਰਹੀਆਂ ਨੇ। pm Modi ਪਹਿਲਾਂ congress ਤੇ akali dal ਨੂੰ ਆਪਣੇ ਬਹਿਕਾਵੇ 'ਚ ਲਿਆਉਂਦੇ ਨੇ। ਜਦੋਂ congress ਪਾਰਟੀ ਚਲੀ ਜਾਂਦੀ ਹੈ ਤੇ ਰਵਨੀਤ ਬਿੱਟੂ pm Modi ਨੂੰ ਕਹਿੰਦੇ ਨੇ ਕਿ ਤੁਸੀਂ ਸਾਰੀ ਸਕੀਮ ਕਿਉਂ ਦੱਸ ਦਿੱਤੀ, ਤੇ pm Modi ਕਹਿੰਦੇ ਨੇ ਇਹਨਾਂ ਨੂੰ ਇਸਤੇਮਾਲ ਕਰਕੇ ਹੀ ਰਾਜ ਕਰਨਾ। ਇਸ ਪੋਸਟ ਕਰਨ ਵਾਲੇ ਨੇ ਲਿਖਿਆ, ਭਾਜਪਾ ਦਾ ਆਪਰੇਸ਼ਨ ਕਮਲ। ਤੇ ਇਸੇ ਤਰ੍ਹਾਂ ਹੀ ਟ੍ਰੋਲਿੰਗ ਲੋਕਾਂ ਵੱਲੋਂ ਕੀਤੀ ਜਾਂਦੀ ਹੈ। ਬਾਕੀ ਅੱਜ ਦੇ ਵਾਇਰਲ ਵਾਈਬ 'ਚ ਇੰਨਾ ਹੀ, ਮਿਲਦੇ ਹਾਂ ਅਗਲੇ ਐਪੀਸੋਡ 'ਚ। ਸੋਸ਼ਲ ਮੀਡੀਆ ਤੇ ਇੱਕ ਵਾਰ ਫੇਰ ਤੋਂ ਲੀਡਰਾਂ ਦੀ ਟ੍ਰੋਲਿੰਗ ਰੁਕਣ ਦਾ ਨਾਂ ਨਹੀਂ ਲੈ ਰਹੀ। ਹੁਣ ਇਨ੍ਹੀਂ ਦਿਨੀਂ ਟ੍ਰੋਲਰ BJP ਨੂੰ ਘੇਰ ਰਹੇ ਨੇ ਤੇ ਰਵਨੀਤ ਬਿੱਟੂ ਤੇ ਸੁਨੀਲ ਜਾਖੜ ਟ੍ਰੋਲਿੰਗ 'ਚ ਮੇਨ ਰੋਲ ਨਿਭਾ ਰਹੇ ਨੇ। ਕੁਝ ਦਿਨ ਪਹਿਲਾਂ ਹੀ pm Modi Punjab ਆਏ ਸਨ। ਪੰਜਾਬ ਆ ਕੇ ਉਹਨਾਂ ਨੇ ਹੜ੍ਹ ਪੀੜਤ ਇਲਾਕਿਆਂ ਦਾ ਜਾਇਜ਼ਾ ਲਿਆ। ਉਹਨਾਂ ਦੇ ਨਾਲ ਸੁਨੀਲ ਜਾਖੜ ਤੇ ਰਵਨੀਤ ਬਿੱਟੂ ਵੀ ਮੌਜੂਦ ਸਨ ਤੇ pm Modi ਜਾਂਦੇ ਜਾਂਦੇ ਪੰਜਾਬ ਲਈ ਹੜ੍ਹ ਪੀੜਤਾਂ ਲਈ 1600 ਕਰੋੜ ਦਾ ਐਲਾਨ ਕਰਕੇ ਗਏ। ਤੇ ਹੁਣ ਇਸੇ ਨੂੰ ਲੈ BJP ਨੂੰ ਘੇਰਦੇ ਹੋਏ ਟ੍ਰੋਲਿੰਗ ਦੌਰਾਨ ਕਿਹਾ ਜਾ ਰਿਹਾ ਕਿ pm Modi ਨੇ ਜਿਹੜੇ ਹੜ੍ਹ ਪੀੜਤਾਂ ਨਾਲ ਗੱਲਬਾਤ ਕੀਤੀ, ਉਹ BJP ਨੇ ਆਪ ਹੀ ਭੇਜੇ ਸਨ ਤੇ ਇਸ ਨੂੰ ਲੈ ਤੇ ਰਵਨੀਤ ਬਿੱਟੂ ਨੇ ਭੇਜੇ ਸਨ। ਤੇ ਗੱਲ ਦੀ ਚਿੰਤਾ ਜਤਾਉਂਦੇ ਹੋਏ ਰਵਨੀਤ ਬਿੱਟੂ ਕਹਿ ਰਹੇ ਨੇ ਕਿ ਜੇ ਕਿਸੇ ਸੱਚੀ ਹੜ੍ਹ ਪੀੜਤ ਨੇ ਸਵਾਲ ਪੁੱਛ ਲਿਆ ਤੇ ਮੇਰਾ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਹੋ ਜਾਣਾ। ਤੇ ਜਾਖੜ ਸਾਹਿਬ ਨੂੰ ਕਹਿੰਦੇ ਨੇ ਕਿ ਤੁਹਾਡਾ ਪ੍ਰਧਾਨ ਦੇ ਅਹੁਦੇ ਤੋਂ। ਤੇ ਫਿਰ ਟਰੋਲਰ ਦਿਖਾਉਂਦੇ ਨੇ ਕਿ ਰਵਨੀਤ ਤੇ ਜਾਖੜ ਨਕਲੀ ਕਰਮਚਾਰੀ ਬਣਾ ਕੇ pm Modi ਨਾਲ ਮਿਲਾਉਂਦੇ ਨੇ, ਪਰ ਅਚਾਨਕ ਹੀ pm Modi ਨੂੰ ਪਤਾ ਲੱਗ ਜਾਂਦਾ ਹੈ ਤੇ ਇਹ ਸਕੀਮ ਲਾਈ ਸੀ ਤੇ ਜਾਖੜ ਤੇ ਬਿੱਟੂ ਡਰ ਜਾਂਦੇ ਨੇ। ਤੇ ਇਸ ਵੀਡੀਓ ਨੂੰ ਪੋਸਟ ਕਰਨ ਵਾਲੇ ਨੇ ਲਿਖਿਆ, ਭਾਜਪਾਈਆਂ ਦੀਆਂ ਕੁਰਸੀਆਂ ਖਤਰੇ 'ਚ, ਇਸ ਤਰ੍ਹਾਂ ਦੀ ਟ੍ਰੋਲਿੰਗ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ। ਤੇ ਅਗਲੇ ਵਾਇਰਲ ਵੱਲ ਵਧਦੇ ਹਾਂ। ਇਸੇ ਤਰ੍ਹਾਂ ਹੀ ਸੋਸ਼ਲ ਮੀਡੀਆ ਤੇ ਲੀਡਰਾਂ ਦੀ ਟ੍ਰੋਲਿੰਗ ਹੋ ਰਹੀ ਹੈ ਤੇ ਹੁਣ AI videos ਨਾਲ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ 'ਚ ਤੁਸੀਂ ਵੇਖ ਸਕਦੇ ਹੋ ਕਿ BJP ਤੇ congress ਤੇ akali dal ਬੈਠੇ ਨੇ ਤੇ ਇਹ ਗੱਲਾਂ pm Modi ਦੇ ਪੰਜਾਬ ਦੌਰੇ ਤੋਂ ਪਹਿਲਾਂ ਦੀਆਂ ਵਾਇਰਲ ਹੋ ਰਹੀਆਂ ਨੇ। pm Modi ਪਹਿਲਾਂ congress ਤੇ akali dal ਨੂੰ ਆਪਣੇ ਬਹਿਕਾਵੇ 'ਚ ਲਿਆਉਂਦੇ ਨੇ। ਜਦੋਂ congress ਪਾਰਟੀ ਚਲੀ ਜਾਂਦੀ ਹੈ ਤੇ ਰਵਨੀਤ ਬਿੱਟੂ pm Modi ਨੂੰ ਕਹਿੰਦੇ ਨੇ ਕਿ ਤੁਸੀਂ ਸਾਰੀ ਸਕੀਮ ਕਿਉਂ ਦੱਸ ਦਿੱਤੀ, ਤੇ pm Modi ਕਹਿੰਦੇ ਨੇ ਇਹਨਾਂ ਨੂੰ ਇਸਤੇਮਾਲ ਕਰਕੇ ਹੀ ਰਾਜ ਕਰਨਾ। ਇਸ ਪੋਸਟ ਕਰਨ ਵਾਲੇ ਨੇ ਲਿਖਿਆ, ਭਾਜਪਾ ਦਾ ਆਪਰੇਸ਼ਨ ਕਮਲ। ਤੇ ਇਸੇ ਤਰ੍ਹਾਂ ਹੀ ਟ੍ਰੋਲਿੰਗ ਲੋਕਾਂ ਵੱਲੋਂ ਕੀਤੀ ਜਾਂਦੀ ਹੈ। ਬਾਕੀ ਅੱਜ ਦੇ ਵਾਇਰਲ ਵਾਈਬ 'ਚ ਇੰਨਾ ਹੀ, ਮਿਲਦੇ ਹਾਂ ਅਗਲੇ ਐਪੀਸੋਡ 'ਚ।